ਮੇਰਾ Creatnine ਸੋਲਾਂ ਹੋ ਗਿਆ ਤਾ ਜੀ।
ਪੰਜ ਵਾਰ dialysis ਹੋਇਆ।
ਬੀਪੀ ਵੀ ਵੱਧਦਾ ਸੀ ਮੇਰਾ ਜੀ। ਮੈਂ ਮੇਰੀ ਜੀ ਸ਼ੂਗਰ ਘਟ ਗਈ, ਮੇਰੀ ਇੱਕ ਅੱਖ ਤੇ ਅਟੈਕ ਹੋ ਗਿਆ, ਅੱਧੇ ਮੂੰਹ ਤੇ ਅਟੈਕ ਹੋ ਗਿਆ।
ਬੀਪੀ ਲੋੜ ਤੋਂ ਵੱਧ ਵਧਣ ਲੱਗ ਜਾਂਦਾ ਤੇ ਬੰਦਾ ਖਾਣ ਪੀਣ ਦਾ ਧਿਆਨ ਨਹੀਂ ਰੱਖਦਾ।
ਉਸ ਤੋਂ ਬਾਅਦ ਮੇਰਾ ਪਿਸ਼ਾਬ ਬੰਦ ਹੋ ਗਿਆ, ਪਿਸ਼ਾਬ ਦਾ ਤੇਜ਼ਾਬ ਬਣ ਗਿਆ।
ਹੁਣ ਕਿਵੇਂ? ਹੁਣ ਤਾਂ ਚੜ੍ਹਦੀ ਕਲਾ ਚੋਂ?
ਹਾਂਜੀ, ਹੁਣ ਚੜ੍ਹਦੀ ਕਲਾ ਹੁਣ ਮੇਰਾ ਦੋ ਪੁਆਇੰਟ ਛੇ ਛੇ ਆ ਜੀ।
ਚਲੋ। ਕੀ ਹਾਲ ਨੇ ਤੁਹਾਡੇ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ, ਪਹਿਲਾਂ ਤਾਂ ਇਹ ਦੱਸੋ।
ਮੇਰਾ ਨਾਮ ਜੀ ਫਤਿਹ ਸਿੰਘ ਆ, ਮੇਰਾ ਪਿੰਡ ਵੀ ਫਤਿਹਪੁਰ ਆ, ਨੇੜੇ ਚਮਕੌਰ ਸਾਹਿਬ ਜੀ।
ਚਮਕੌਰ ਸਾਹਿਬ ਦੇ ਨੇੜੇ ਨੇ।
ਹਾਂਜੀ।
ਸਾਡੇ ਚੀਮਾ ਸਾਹਿਬ ਵੀ ਬੈਠੇ ਨੇ ਪਟਿਆਲੇ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਚੀਮਾ ਸਾਹਿਬ?
ਬਹੁਤ ਵਧੀਆ ਜੀ, ਬਹੁਤ।
ਪਹਿਲਾਂ ਤਾਂ ਇਹਨਾਂ ਦੀ ਕਹਾਣੀ ਆਪਾਂ ਸ਼ੇਅਰ ਕਰਦੇ ਹਾਂ। ਅੱਛਾ, ਕੀ ਸਮੱਸਿਆ ਕੀ ਸੀਗੀ ਤੁਹਾਡੀ?
ਮੇਰੀ ਮੇਰਾ Creatnine ਸੋਲਾਂ ਹੋ ਗਿਆ ਤਾ ਜੀ।
Creatnine ਕਿੰਨਾ ਸੀ ਉਹ ਦੱਸੋ। ਸੋਲਾਂ Creatnine.
ਹਾਂਜੀ।
ਅੱਛਾ, ਫਿਰ ਤਾਂ dialysis ਹੁੰਦਾ ਹੋਊਗਾ।
Dialysis ਮੇਰਾ ਹੋਇਆ ਜੀ ਪੰਜ ਵਾਰ।
ਪੰਜ ਵਾਰ dialysis ਹੋਇਆ। ਅੱਛਾ, ਤੇ ਵੈਦ ਜੀ ਥੋੜਾ ਜਿਹਾ ਸੰਗਤਾਂ ਨੂੰ ਵੀ ਦੱਸ ਦਿਓ Creatnine ਦੀ ਸਮੱਸਿਆ ਇਹ ਹੁੰਦੀ ਕੀ ਆ।
ਇਹ ਦੇਖੋ ਜੀ, ਜਦੋਂ ਹਾਈਪਰਟੈਂਸ਼ਨ ਹੁੰਦੀ ਆ, ਬੀਪੀ ਲੋੜ ਤੋਂ ਵੱਧ ਵਧਣ ਲੱਗ ਜਾਂਦਾ ਤੇ ਬੰਦਾ ਖਾਣ ਪੀਣ ਦਾ ਧਿਆਨ ਨਹੀਂ ਰੱਖਦਾ, ਨਮਕ ਮਸਾਲੇਦਾਰ ਪਦਾਰਥ ਜ਼ਿਆਦਾ ਖਾਂਦਾ ਤੇ ਸਟ੍ਰੈਸ ਵੱਧ ਜਾਂਦੀ ਆ ਦਿਮਾਗ 'ਚ।
ਹੂੰ ਹੂੰ ਹੂੰ
ਕਈ ਵਾਰ ਤਾਂ ਬੀਪੀ ਨਾ ਡੇਢ ਸੌ ਤਾਂ ਉਹੀ ਰਹਿੰਦਾ, ਅਗਲਾ ਕਹਿੰਦਾ ਚਲੋ ਮੇਰਾ ਤਾਂ ਇੰਨਾ ਹੀ ਰਹਿੰਦਾ ਯਾਰ। ਅਸੀਂ
ਅੱਛਾ, ਬੀਪੀ ਤੁਹਾਡਾ ਵੱਧਦਾ ਸੀਗਾ?
ਬੀਪੀ ਵੀ ਵੱਧਦਾ ਸੀ ਮੇਰਾ ਜੀ। ਮੈਂ ਨਾ ਜੀ ਅਸਲ 'ਚ ਟਰੱਕ ਡਰਾਈਵਰ ਸੀਗਾ।
ਜੀ।
ਟਰੱਕ ਤੇ ਉਦੋਂ ਫਿਰ ਬੰਦਾ ਪੁੱਠਾ ਸਿੱਧਾ ਖਾਂਦਾ ਹੀ ਰਹਿੰਦਾ ਕੁਛ ਨਾ ਕੁਛ।
ਹੌਲੀ ਖਾਂਦਾ ਰਹਿੰਦਾ।
ਖਾਂਦਾ ਜਾਂਦਾ, ਹਾਂਜੀ, ਕਿਉਂਕਿ ਬਾਹਰ ਸਫ਼ਰ 'ਚ ਹੁੰਦਾ ਬੰਦਾ।
ਹਾਂਜੀ, ਫਿਰ ਮੈਂ ਪਿੰਡ ਦੀ ਸੇਵਾ ਵਾਸਤੇ ਆ ਗਿਆ, ਮੈਨੂੰ ਲੋਕਾਂ ਨੇ ਸਰਪੰਚ ਚੁਣ ਲਿਆ।
ਵਾਹ ਜੀ।
ਕੀ ਬਾਤ ਹੈ।
ਸਰਪੰਚ ਚੁਣਨ ਤੋਂ ਬਾਅਦ ਜਿਹੜੇ ਮੇਰੀਆਂ ਪੁੱਠੀਆਂ ਗਲਤ ਹਰਕਤਾਂ ਦੀਆਂ, ਨਸ਼ਾ ਨੁਸ਼ਾ ਮਾੜਾ ਮੋਟਾ ਭੁੱਕੀ ਭਾਕੀ ਖਾਂਦਾ ਤਾ, ਉਹ ਆਪਾਂ ਛੱਡਤਾ ਸਭ ਕੁਛ ਹੀ।
ਹੂੰ
ਜੀ।
ਛੱਡਣ ਤੋਂ ਬਾਅਦ ਮੈਨੂੰ ਮੇਰੀ ਜੀ ਸ਼ੂਗਰ ਘਟ ਗਈ।
ਹੂੰ
ਸ਼ੂਗਰ ਘਟੀ ਹੋਈ, ਮੇਰੀ ਇੱਕ ਅੱਖ ਤੇ ਅਟੈਕ ਹੋ ਗਿਆ, ਅੱਧੇ ਮੂੰਹ ਤੇ ਅਟੈਕ ਹੋ ਗਿਆ।
ਜੀ।
ਉਸ ਤੋਂ ਬਾਅਦ ਮੇਰਾ ਪਿਸ਼ਾਬ ਬੰਦ ਹੋ ਗਿਆ, ਪਿਸ਼ਾਬ ਦਾ ਤੇਜ਼ਾਬ ਬਣ ਗਏ, ਤੇਜ਼ਾਬ ਕਿਡਨੀਆਂ ਨੂੰ ਪੈ ਗਿਆ।
ਹੂੰ ਹੂੰ ਅੱਛਾ, ਇਦਾਂ Creatnine ਇਹਨਾਂ ਦਾ।
ਇੱਦਾਂ Creatnine ਕਈ ਵਾਰ ਪ੍ਰੋਸਟੇਟ ਦੀ ਪ੍ਰੋਬਲਮ ਨਾਲ ਵੱਧ ਜਾਂਦਾ।
ਹਾਂਜੀ।
ਹੂੰ
ਪ੍ਰੋਸਟੇਟ 'ਤੇ ਨਾ ਧਿਆਨ ਦਈਏ ਤਾਂ ਵੀ Creatnine ਵੱਧ ਜਾਂਦਾ, ਜਾਂ ਯੂਰਿਨ ਰੋਕ ਕੇ ਰੱਖਿਆ ਜਾਵੇ ਤਾਂ ਵੀ ਵੱਧ ਜਾਂਦਾ।
ਹੂੰ ਹੂੰ
ਕਈ ਵਾਰੀ ਸਿਸਟ ਹੋ ਜਾਂਦੀਆਂ ਨੇ ਯੂਰੀਨਲ ਬਲੈਡਰ 'ਚ, ਉਹ ਪਿਸ਼ਾਬ ਦੀ ਰੋਕਥਾਮ ਕਰਦੀਆਂ ਨੇ, ਤਾਂ ਵੀ Creatnine ਵੱਧ ਜਾਂਦਾ। ਕੋਈ ਵੀ
ਅੱਜ ਤਾਂ ਮੇਰੇ ਖਿਆਲ ਨਾਲ ਫਤਿਹ ਸਿੰਘ ਜੀ ਰਿਪੋਰਟਾਂ ਵੀ ਨਾਲ ਨੇ ਤੁਹਾਡੇ ਕੋਲ।
ਹਾਂਜੀ।
ਦੇਖੋ ਤਾਂ ਵੈਦ ਜੀ, ਹੁਣ ਕਿੰਨਾ Creatnine ਤੁਹਾਡਾ?
ਹੁਣ ਮੇਰਾ ਦੋ ਪੁਆਇੰਟ ਛੇ ਛੇ ਆ ਜੀ।
ਫਿਰ ਤਾਂ ਬਹੁਤ ਕੰਟਰੋਲ ਚ ਆ ਗਿਆ, ਸੋਲਾਂ ਤੋਂ ਇੱਥੇ ਆ ਗਿਆ।
ਹਾਂਜੀ।
ਦੋ ਪੁਆਇੰਟ ਛੇ ਛੇ ਤੇ ਯੂਰੀਆ ਵੀ ਘਟ ਗਿਆ ਤੇ ਕਾਫੀ
ਮੈਂ ਮਾਰਚ, ਹਾਂਜੀ, ਮਾਰਚ ਦੋ ਹਜ਼ਾਰ ਚੌਵੀ ਚ ਬਿਮਾਰ ਹੋਇਆ ਤਾ ਜੀ।
ਹੂੰ ਹੂੰ
ਬਸ ਹੁਣ
ਹਾਂਜੀ।
ਹੁਣ ਕਿਵੇਂ? ਹੁਣ ਤਾਂ ਚੜ੍ਹਦੀ ਕਲਾ ਚੋਂ?
ਹਾਂਜੀ, ਹੁਣ ਚੜ੍ਹਦੀ ਕਲਾ ਚ ਆ, ਹੁਣ
ਤਾਂ ਬੂਟੇ ਬਾਟੇ
ਚਲੋ ਮਹਾਰਾਜ ਦੀ ਕਿਰਪਾ।
ਠੀਕ ਹੈ ਜੀ ਸਾਰੇ।
ਵੀ ਇਹਨਾਂ ਨੇ ਚੰਗੇ ਲਾਏ ਨੇ, ਪਿੰਡ ਦੀ ਸੇਵਾ ਵੀ ਕਰਦੇ ਨੇ।
ਹਾਂਜੀ। ਹਾਂਜੀ।
ਮੈਂ ਤਾਂ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਜਿਹੜਾ ਬੰਦਾ ਆਪਣੇ ਪਿੰਡ 'ਚ ਦਸ ਬੂਟੇ ਔਸ਼ਧੀ ਯੁਕਤ ਲਾ ਦੂਗਾ, ਇਹਨਾਂ ਨੇ ਤਾਂ ਵੱਧ ਲਾਤੇ, ਬਹੁਤ ਜ਼ਿਆਦੇ ਲਾਤੇ।
ਹੂੰ
ਮਤਲਬ ਜਿਹੜਾ ਬੰਦਾ ਦਸ ਬੂਟੇ ਵੀ ਲਾ ਦੇਵੇ
ਅਸੀਂ ਤਾਂ ਬਹੁਤ ਜ਼ਿਆਦਾ ਲਾਏ ਹੋਏ।
ਹੂੰ ਜੀ ਜੀ
ਉਹਦਾ ਜੀਵਨ ਸਫਲਾ, ਕਿਉਂਕਿ ਉਹਨੇ ਪ੍ਰਕਿਰਤੀ ਲਈ ਉਹ ਕੰਮ ਕਰਤਾ। ਇਹ ਔਸ਼ਧੀਆਂ ਤੁਹਾਨੂੰ ਮਿਲਣੀਆਂ ਨਹੀਂ ਅੱਜ ਤੋਂ ਪੰਜਾਹ ਸਾਲ ਨੂੰ, ਜੇ ਲੱਭਣ ਵੀ ਜਾਓਗੇ ਨਾ, ਪੈਸੇ ਵੀ ਹੋਣਗੇ ਤੁਹਾਡੇ ਕੋਲੇ, ਮਿਲਣੀਆਂ ਨਹੀਂ, ਕਿਉਂਕਿ ਜਿਹੜਾ ਐਲੋਪੈਥੀ ਦਾ ਬਾਜ਼ਾਰ ਆ ਇੰਨਾ ਸਰਗਰਮ ਆ, ਉਹ ਇਹਨਾਂ ਨੂੰ ਖਤਮ ਕਰਨ ਤੇ ਲੱਗਿਆ ਹੋਇਆ, ਰੇਹਾਂ ਨਾਲ, ਸਪਰੇਹਾਂ ਨਾਲ, ਇਹਨਾਂ ਨੂੰ ਵਾਧੂ ਘਾਟੂ ਦੱਸ ਕੇ, ਆਊਟ ਆਫ ਡੇਟ ਦੱਸ ਕੇ ਖਤਮ ਕਰਨ ਤੇ ਲੱਕ ਬੰਨਿਆ ਹੋਇਆ।
ਹੂੰ ਹੂੰ ਤੇ ਕਿੰਨੇ ਬੂਟੇ ਲਾਤੇ ਤੁਸੀਂ?
ਅਸੀਂ ਜੀ ਬੂਟੇ ਪੰਜ ਹਜ਼ਾਰ ਤੋਂ ਉੱਪਰ ਲਾਤਾ ਜੀ, ਪਲੱਸ ਕੱਲ੍ਹ ਦੋ ਹਜ਼ਾਰ ਏ ਡੀ ਸੀ ਮੈਡਮ ਆਏ ਸੀ, ਉਹ ਹੋਰ ਦੇ ਗਏ ਨੇ।
ਵੱਡੀ ਇਹ ਉਪਲਬਧੀ ਆ ਸਰਪੰਚ ਸਾਹਿਬ ਤੁਹਾਡੀ।
ਹਾਂਜੀ
ਦੇਖੋ, ਇਹਨਾਂ ਦਾ ਨਾਮ ਵੀ ਫਤਿਹ ਸਿੰਘ ਆ ਤੇ ਪਿੰਡ ਵੀ ਫਤਿਹਪੁਰ ਆ ਤੇ ਫਤਿਹ ਹੀ ਪਾਉਂਦੇ ਜਾਂਦੇ ਨੇ ਇਹ, ਦੇਖ
ਹਾਂਜੀ, ਪਿੰਡ ਵੀ ਫਤਿਹਪੁਰ ਹੈ।
ਫਤਿਹ ਪਾਉਂਦੇ ਜਾਂਦੇ ਆ।
ਜਿੱਧਰ ਨੂੰ ਜਾਂਦੇ ਨੇ। ਚੀਮਾ ਸਾਹਿਬ, ਵੱਡੀ ਗੱਲ ਆ ਇਹ।
ਮੈਨੂੰ ਜੀ ਅੱਜ ਮੈਂ ਤੁਹਾਨੂੰ ਹੋਰ ਦੱਸਾਂ ਜੀ,
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ,
ਜੀ
ਕੋਈ ਬੰਦਾ ਸਾਨੂੰ ਨਾ ਦੋ ਬੇਰ ਦੇ ਕੇ ਗਿਆ, ਕੈਨੇਡਾ ਤੋਂ ਆਇਆ ਸੀ ਜੀ।
ਜੀ
ਅਸੀਂ ਉਹ ਬੇਰ ਖਾਧੇ ਨਹੀਂ, ਅਸੀਂ ਦੱਬ ਲਏ ਉਹਨਾਂ ਨੂੰ।
ਜੀ,
ਜੀ।
ਉਹ ਅੱਜ ਐਡੇ ਐਡੇ ਹੋ ਗਏ, ਮੈਂ ਅੱਜ ਹੀ ਲਾ ਕੇ ਆਇਆ।
ਕਿਆ ਬਾਤ ਆ।
ਹਾਂਜੀ
ਇਹ ਪ੍ਰਕਿਰਤੀ ਨਾਲ ਜਦੋਂ
ਕਿਆ
ਹਾਂਜੀ
ਪ੍ਰੇਮ ਹੁੰਦਾ ਨਾ, ਫੇਰ ਇਹ ਕੰਮ ਹੁੰਦੇ ਨੇ।
ਹੂੰ
ਨਹੀਂ ਬੰਦਾ ਕਹਿੰਦਾ ਯਾਰ ਆਪਾਂ ਕੀ ਲੈਣਾ, ਆਪਾਂ ਸਰਪੰਚ ਬਣ ਗਏ, ਆਪਣੀਆਂ ਮੌਜਾਂ ਕਰੋ, ਪਹਿਲਾਂ ਤਾਂ ਕੋਠੀ ਬਣਾਓ, ਫਿਰ ਕਾਰ ਲੈ ਲਓ, ਫਿਰ ਘੁੰਮੋ ਫਿਰੋ, ਜਦ ਕੋਈ ਆਊਗਾ ਦੇਖੀ ਜਾਊਗੀ।
ਹੂੰ ਹੂੰ ਹੂੰ
ਆਉਣਾ ਕਿਹਨੇ ਆ ਕੋਈ, ਇਹ ਸਾਰੇ ਇੱਕੋ ਜਿਹਾ ਹੀ ਹੁੰਦਾ ਕੰਮ।
ਹੂੰ
ਪਰ ਜਦੋਂ ਤੁਹਾਡੇ ਦਿਲ 'ਚ ਹੁੰਦਾ ਵੀ ਯਾਰ ਕੋਈ ਕੁਦਰਤ ਲਈ ਕੰਮ ਕਰਨਾ, ਫਿਰ ਆਹ ਕੰਮ ਹੁੰਦੇ ਨੇ, ਫਿਰ ਬੰਦਾ ਕੰਮ।
ਹੂੰ ਚੀਮਾ ਸਾਹਿਬ, ਇਹ ਵੱਡੀ ਗੱਲ ਆ ਇਹ। ਤੁਸੀਂ ਕੀ ਸਰਪੰਚ ਸਾਹਿਬ ਬਾਰੇ ਦੋ ਸ਼ਬਦ ਜ਼ਰੂਰ।
ਬਹੁਤ ਵੱਡੀ ਗੱਲ ਹੈ। ਸਰਪੰਚ ਸਾਹਿਬ ਬਾਰੇ ਤਾਂ ਇਹੀ ਕਹਾਂਗੇ ਕਿ ਇਹਨਾਂ ਨੇ ਹੌਸਲਾ ਨਹੀਂ ਹਾਰਿਆ ਤੇ ਜਿਵੇਂ ਵੈਦ ਜੀ ਨੇ ਰੱਬੀ ਰੂਪ ਕਹਿ ਦੋ ਕਿ ਇਹਨਾਂ ਦੀ ਸਟੱਡੀ ਕਹਿ ਦੋ ਕਿ ਇਹਨਾਂ ਦਾ ਪ੍ਰੈਕਟੀਕਲ ਕਹਿ ਦੋ ਕਿ ਇੰਨਾ ਇਹਨਾਂ ਨੇ ਕੰਮ ਕੀਤਾ ਹੈ ਆਯੁਰਵੈਦ ਤੇ।
ਹੂੰ ਜੀ
ਤੇ ਸਭ ਤੋਂ ਵੱਡੀ ਖੁਸ਼ੀ ਤਾਂ ਪਹਿਲਾਂ ਇਹੀ ਹੈ ਕਿ ਆਯੁਰਵੈਦ ਨੂੰ ਅੱਗੇ ਲੈ ਜਾ ਰਹੇ ਨੇ ਵੈਦ ਜੀ।
ਜੀ ਜੀ
ਤੇ ਪਰ ਭਾਜੀ ਨੇ ਜਿਵੇਂ ਕਿਹਾ ਕਿ ਇਹਨਾਂ ਨੇ ਇੰਨੇ ਬੂਟੇ ਲਾਏ ਨੇ ਫਤਿਹਪੁਰ, ਮੈਂ ਵੀ ਚਮਕੌਰ ਸਾਹਿਬ ਰਹਿੰਦਾ ਰਿਹਾ, ਜਾਂਦਾ ਰਿਹਾ ਬਹੁਤ, ਤੇ ਬਹੁਤ ਵੱਡੀ ਹੈ, ਇਹਨਾਂ ਨੂੰ ਦੇਖ ਕੇ ਅਸੀਂ ਵੀ ਲਾਵਾਂਗੇ ਹੁਣ।
ਜੀ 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 ਇਹ ਤਾਂ
ਤੇ ਮੈਂ ਐਕਸਪੈਰੀਮੈਂਟ ਵੀ ਪਿਛਲੇ ਸਾਲ ਕੀਤਾ ਸੀ ਕਿ ਪੰਤਾਲੀ ਡਿਗਰੀ ਟੈਂਪਰੇਚਰ ਸੀ, ਮੈਂ ਪਿੱਪਲ ਥੱਲੇ ਲਿਜਾ ਕੇ ਉਹੀ ਮੀਟਰ ਨਾਲ ਦੇਖਿਆ ਤੇ ਛੱਤੀ ਸੀ।
ਜੀ ਬਿਲਕੁਲ ਫਰਕ ਆ ਜੀ, ਬਿਲਕੁਲ ਫਰਕ ਆ।
ਬਹੁਤ ਫਰਕ ਆ।
ਇਹ ਤੁਹਾਡੀ ਕੁਦਰਤ ਨੂੰ ਸਰਪੰਚ ਸਾਹਿਬ ਬਹੁਤ ਵੱਡੀ ਦੇਣ ਆ।
ਮੈਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਲੈ ਕੇ ਦਿਖਾਊਂਗਾ ਜੀ। ਪਿੱਪਲ ਦੇ ਬੂਟੇ ਤਾਂ ਇੰਨੇ ਚੱਲੇ ਹੋਏ ਆ ਵਧੀਆ,
ਕਿਆ ਬਾਤ ਆ।
ਕਿਆ ਬਾਤ ਆ।
ਪਿੱਪਲ ਤਾਂ ਮੈਂ ਕਹਿੰਦਾ ਸਿਰੇ ਹੀ ਆ ਜੀ।
ਪਿਲਕਣ ਤੇ ਪਿੱਪਲ ਪਿੰਡ ਦੇ ਮੁੰਡਿਆਂ ਦਾ ਵੀ ਬਹੁਤ ਸਾ- ਮੁੰਡੇ ਨੌਜਵਾਨਾਂ ਦਾ ਬਹੁਤ ਸਾਥ ਰਿਹਾ
ਤੇ ਮੈਂ ਇੱਥੇ
ਜੀ।
ਨਾਲ।
ਹੂੰ
ਤੇ ਮੈਂ ਹਰੇਕ ਬੰਦੇ ਨੂੰ ਕਹਿਣਾ ਹੁੰਦਾ ਵੀ ਗਿਆਰਾਂ ਪਿੱਪਲ ਆਪਣੀ ਜ਼ਿੰਦਗੀ ਚ ਲਾਓ, ਜਿੱਥੇ ਤੁਹਾਨੂੰ ਜਥਾਯੋਗ ਜਗ੍ਹਾ ਮਿਲਦੀ ਆ ਉੱਥੇ ਲਾ ਸਕਦੇ ਹੋ।
ਹੂੰ ਹੂੰ
ਤੇ ਅਸੀਂ ਆਪਣੇ ਬਾਰੇ ਵੀ ਮੈਂ ਚਲੋ ਦੱਸਣਾ ਨਹੀਂ ਚਾਹੁੰਦਾ, ਅਸੀਂ ਅੱਜ ਤੱਕ ਸੁਹਾਂਜਣੇ ਦੇ ਲੱਖਾਂ ਬੂਟੇ ਲਾ ਚੁੱਕੇ ਹਾਂ ਤੇ ਲਾਉਂਦੇ ਵੀ ਰਹਿੰਦੇ ਹਾਂ।
ਜੀ।
ਪਿੱਪਲ ਵੀ ਅਸੀਂ ਬਹੁਤ ਲਾਉਂਦੇ ਹਾਂ, ਦੂਰ ਦਰਾਡੇ ਜਾ ਕੇ ਵੀ ਲਾ ਦਿੰਦੇ ਹਾਂ ਜਿੱਥੇ ਸਾਨੂੰ ਲੱਗਦਾ। ਕਈ ਵਾਰ ਬਰਸਾਤਾਂ ਦਾ ਜਿਵੇਂ ਹੁਣ ਮੌਸਮ ਹੁੰਦਾ ਤਾਂ ਉਦੋਂ ਤਾਂ ਅਸੀਂ ਗੱਡੀ 'ਚ ਰੱਖਦੇ ਹਾਂ ਚੀਮਾ ਸਾਹਿਬ ਦਸ ਵੀਹ ਬੂਟੇ ਸ਼ਨੀਵਾਰ ਨੂੰ, ਜਿੱਥੇ ਸਾਨੂੰ ਲੱਗਦਾ ਅਸੀਂ ਆਪੇ ਲਾ ਦਿੰਦੇ ਹਾਂ।
ਅੱਛਾ ਅੱਛਾ ਜੀ, ਕਿਆ ਬਾਤ।
ਕੋਈ ਫੋਟੋ ਨਹੀਂ ਪਾਉਂਦੇ, ਕੋਈ ਇਹ ਨਹੀਂ ਹੈਗਾ ਵੀ ਅਸੀਂ ਯਾਰ ਉਹ ਬਸ ਦੱਸ ਦਿੰਦੇ ਹਾਂ, ਜੇ ਕੋਈ ਕਹਿੰਦਾ ਉਹਨੂੰ ਵੀ ਦੱਸ ਦਿੰਦੇ ਹਾਂ। ਉਹ ਸਿਰਫ ਤਾਂ ਅਸੀਂ ਲਾ ਰਹੇ ਹਾਂ ਵੀ ਸਾਨੂੰ ਕੋਈ ਸਵਾਲ ਕਰ ਦੇਵੇ ਵੀ ਤੁਸੀਂ ਆਪ ਲਾਇਆ, ਤਾਂ ਅਸੀਂ ਦੱਸ ਸਕਦੇ ਹਾਂ ਵੀ ਅਸੀਂ ਲਾਇਆ।
ਵੈਸੇ ਵੈਸੇ ਜੀ, ਜਿਵੇਂ ਤੁਸੀਂ ਪਿੱਪਲ ਦੀ ਗੱਲ ਕੀਤੀ ਹੈ, Creatnine ਦੇ ਵਿੱਚ ਜਿਵੇਂ ਇਹਨਾਂ ਦਾ ਸਰਪੰਚ ਸਾਹਿਬ ਦਾ Creatnine ਹੁਣ ਚਲੋ ਔਸ਼ਧੀਆਂ ਨਾਲ ਜਾਂ ਮਤਲਬ ਬਹੁਤ ਨੇੜੇ ਲੱਗ ਗਿਆ, ਘਟ ਗਿਆ, ਹੁਣ ਤਾਂ ਨਾਰਮਲ ਵਾਂਗ ਹੋ ਗਿਆ।
ਜੀ।
ਪਿੱਪਲ ਦਾ ਕੀ ਯੋਗ ਯੋਗਦਾਨ ਆ
ਪਿੱਪਲ ਦਾ ਯੋਗਦਾਨ ਆ, ਪਿੱਪਲ ਚੌਵੀ ਘੰਟੇ ਆਕਸੀਜਨ ਛੱਡਦਾ। ਤੁਸੀਂ ਪਿੱਪਲ ਦੇ ਪੱਤੇ ਦੇਖੋਗੇ ਨਾ, ਇਦਾਂ ਹਮੇਸ਼ਾ ਹਿੱਲਦੇ ਰਹਿਣਗੇ। ਬਾਕੀ ਦਰਖਤਾਂ ਦੇ ਪੱਤੇ ਜਦੋਂ ਹਵਾ ਖੜੂਗੀ ਖੜਨਗੇ, ਉਹਦੇ ਪੱਤੇ 'ਚ ਮੂਵਮੈਂਟ ਰਹੂਗੀ।
ਤੇ ਇਹਨੂੰ ਯੁਕਤ ਅਮ, ਕਿਵੇਂ ਯੋਗ ਕਿਵੇਂ ਪ੍ਰਯੋਗ ਕਰ ਸਕਦੇ ਹਾਂ Creatnine?
ਪ੍ਰਯੋਗ ਕਰ ਸਕਦੇ ਆ। ਇਹਦੇ ਕਰੁੰਬਲਾਂ ਹੁੰਦੀਆਂ ਨੇ ਜਿਹੜੀਆਂ ਤਾਜ਼ੇ ਪੱਤੇ ਚਾਰ ਪੰਜ, ਹਾਂ,
ਮੈਂ ਡੇਲੀ ਖਾਂਦਾ ਜੀ, ਪੰਜ ਚਾਰ ਡੇਲੀ, ਪੰਜ ਚਾਰ ਪਿੱਪਲ ਦੀਆਂ ਕਰੁੰਬਲਾਂ, ਪੰਜ ਚਾਰ ਨਿੰਮ ਦੀਆਂ ਕਰੁੰਬਲਾਂ ਮੈਂ ਡੇਲੀ ਖਾ ਕੇ ਆਉਣਾ।
ਨਿੰਮ ਦੇ ਪੱਤੇ, ਨਿੰਮ ਦੇ ਪੱਤੇ। ਇਹ ਬਹੁਤ ਵੱਡੀ ਔਸ਼ਧੀ ਹੈ Kidney ਲਈ, ਹਰੇਕ ਬੰਦੇ ਨੂੰ ਵਰਤਣੀ ਚਾਹੀਦੀ ਆ। ਸੋ ਇਦਾਂ ਆਪਾਂ ਜੇ ਪ੍ਰਕਿਰਤੀ ਦੀ ਸੇਵਾ ਕਰੀਏ ਤਾਂ ਸਾਡਾ ਯੋਗਦਾਨ ਰਹੂਗਾ। ਧੰਨਵਾਦ।
ਧੰਨਵਾਦ। ਠੀਕ।